ਵੀਡੀਓ ਬਣਾ ਵਿੱਚ ਕੈਪਚਰ ਕਰੇਗਾ ਅਗਰ ਫੋਟੋਆਂ।
Happy birthday to you. Happy birthday to you. Happy birthday
Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਚਾਹਲ ਟੀਵੀ ਸੈਂਟਰ ਧਾਰੀਵਾਲ ਅਤੇ ਚਾਹਲ ਫਰਨੀਚਰ ਹਾਊਸ ਧਾਰੀਵਾਲ ਦੇ ਐਮ ਡੀ ਜਸਬੀਰ ਸਿੰਘ ਚਾਹਲ ਦਾ ਪੰਜਾਹਵਾਂ ਜਨਮ ਦਿਨ ਸਮੁੱਚੇ ਸਟਾਫ ਵੱਲੋਂ ਕੇਕ ਕੱਟ ਕੇ ਮਨਾਉਂਦੇ ਹੋਏ ਨਰੋਈ ਸਿਹਤ ਅਤੇ ਚੜ੍ਹਦੀ ਕਲਾ ਦੀ ਕਾਮਨਾ ਕੀਤੀ। ਇਸ ਮੌਕੇ ਤੇ ਐਮ ਡੀ ਜਸਬੀਰ ਸਿੰਘ ਚਾਹਲ ਦੇ ਪਿਤਾ, ਉੱਘੇ ਸਮਾਜ ਸੇਵਕ ਅਤੇ ਵਾਤਾਵਰਨ ਪ੍ਰੇਮੀ ਰਿਟਾਇਰਡ ਐਸਪੀ ਚਰਨ ਸਿੰਘ ਚਾਹਲ ਅਤੇ ਵਾਇਸ ਆਫ ਧਾਰੀਵਾਲ ਦੇ ਸਕੱਤਰ ਮਖਵੰਤ ਸਿੰਘ ਨਾਗੀ ਵੱਲੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਐਮ ਡੀ ਜਸਬੀਰ ਸਿੰਘ ਚਾਹਲ ਨੂੰ ਅਸ਼ੀਰਵਾਦ ਦਿੱਤਾ। ਸ਼ੋਰੂਮ ਵਿੱਚ ਆਉਣ ਤੋਂ ਪਹਿਲਾਂ ਐਮ ਡੀ ਜਸਬੀਰ ਸਿੰਘ ਚਾਹਲ ਨੇ ਆਪਣੀ ਪਤਨੀ ਸਰਦਾਰਨੀ ਕਿਰਨਜੀਤ ਕੌਰ ਨਾਲ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਿਆਂ ਕਿਹਾ ਕਿ ਅਕਾਲ ਪੁਰਖ ਦੀ ਕਿਰਪਾ ਸਦਕਾ ਜ਼ਿੰਦਗੀ ਦੇ ਪੰਜਾਹ ਸਾਲ ਖੁਸ਼ੀਆਂ ਖੇੜਿਆਂ ਨਾਲ ਬਤੀਤ ਹੋਏ ਹਨ ਅਤੇ ਵਾਹਿਗੁਰੂ ਜੀ ਦੀ ਭਵਿੱਖ ਵਿੱਚ ਵੀ ਆਪਣੀ ਮਿਹਰ ਬਣਾਈ ਰੱਖਣਗੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਭੰਗੜੇ ਵੀ ਪਾਏ ਜਾਣਗੇ, ਤੇਰਾ ਸੋਹਣੀਏ ਬਰਥਡੇ ਆ। ਤੇਰੀਆਂ ਸਹੇਲੀਆਂ ਸੱਦ ਲਈਆਂ ਸਾਰੀਆਂ, ਸਾਰੀਆਂ ਨੂੰ ਪਾਰਟੀ ਵਿਆਹੀਆਂ ਜੱਗ ਵਾਰੀਆਂ ਵਾਰੀਆਂ। ਹਸਬੈਂਡ ਵੀ ਬੁਲਾਏ ਜਾਣਗੇ, ਤੇਰਾ ਸੋਹਣੀਏ ਬਰਥਡੇ ਆ। ਅੱਜ ਜਸ਼ਨ ਮਨਾਏ ਜਾਣਗੇ, ਤੇਰਾ ਸੋਹਣੀਏ ਬਰਥਡੇ ਆ। ਨਾਲ ਭੰਗੜੇ ਵੀ ਪਾਏ ਜਾਣਗੇ, ਤੇਰਾ ਸੋਹਣੀਏ ਬਰਥਡੇ ਆ। ਤੇਰੇ ਨਾਂ ਦਾ ਤੜਕੇ ਸੀ ਆਇਆ ਮੱਥਾ ਟੇਕ ਨੀ, ਕਰਿਆ ਆਰਡਰ ਤੇਰੀ ਫੋਟੋ ਵਾਲਾ ਕੇਕ ਨੀ। ਤੇਰੇ ਨਾਂ ਦਾ ਤੜਕੇ ਸੀ ਆਇਆ ਮੱਥਾ ਟੇਕ ਨੀ, ਕਰਿਆ ਆਰਡਰ ਤੇਰੀ ਫੋਟੋ ਵਾਲਾ ਕੇਕ ਨੀ, ਫੋਟੋ ਵਾਲਾ ਕੇਕ ਨੀ। ਨਾਲੇ ਗਿਫਟ ਦਿਖਾਏ ਜਾਣਗੇ, ਤੇਰਾ।
ਸੋਹਣੀਏ ਬਰਥਡੇ ਆ, ਅੱਜ ਜਸ਼ਨ ਮਨਾਏ ਜਾਣਗੇ, ਤੇਰਾ ਸੋਹਣੀਏ ਬਰਥਡੇ ਆ, ਨਾਲ ਭੰਗੜੇ ਵੀ ਪਾਏ ਜਾਣਗੇ, ਤੇਰਾ ਸੋਹਣੀਏ ਬਰਥਡੇ ਆ।
ਸਤਿ ਸ਼੍ਰੀ ਅਕਾਲ ਜੀ। ਅਹ ਅੱਜ ਮੇਰਾ ਜਨਮ ਦਿਨ ਸੀਗਾ। ਮੇਰੇ ਪਿਤਾ ਜੀ ਨੇ ਮੇਰੇ ਇੱਥੇ ਬਿਜ਼ਨਸ ਤੇ ਆਉਣ ਤੋਂ ਪਹਿਲਾਂ, ਸ਼ਾਪ ਤੇ ਆਉਣ ਤੋਂ ਪਹਿਲਾਂ ਅਹ ਸਾਰਾ ਮੇਰੇ ਸਟਾਫ ਨੇ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ ਜੀ। ਮੇਰੇ ਆਉਂਦਿਆਂ ਨੂੰ ਇਹਨਾਂ ਨੇ ਕੇਕ ਡਿਸਪਲੇ ਕੀਤਾ ਹੋਇਆ ਸੀਗਾ ਤੇ ਕੇਕ ਕੱਟਿਆ ਵਾ ਜੀ। ਤੇ ਇਹਨਾਂ ਦਾ, ਪਿਤਾ ਜੀ ਦਾ, ਅੰਕਲ ਹੁਣਾਂ ਦਾ, ਨਾਗੀ ਸਾਹਿਬ ਹੁਣਾਂ ਦਾ, ਸਾਰਿਆਂ ਦਾ ਆਸ਼ੀਰਵਾਦ ਮਿਲਿਆ ਜੀ। ਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਪੰਜਾਹ ਸਾਲ ਦੇ ਹੋ ਗਏ ਜੀ। ਤੇ ਸਤਿਗੁਰ ਦਾ ਕੋਟਨ ਕੋਟ ਧੰਨਵਾਦ ਆ ਜੀ, ਇਹਨਾਂ ਜ਼ਿੰਦਗੀ ਦਾ ਇੱਕ ਹੋਰ ਸਾਲ ਜੀ ਨੂੰ ਬਖਸ਼ਿਆ ਜੀ। ਮੈਂ ਆਪਣੇ ਸਾਰੇ ਸਟਾਫ ਦਾ ਤੇ ਆਪਣੇ ਪੇਰੈਂਟਸ ਦਾ, ਆਪਣੀ ਫੈਮਿਲੀ ਦਾ ਤੇ ਆਪਣੇ ਪਤਵੰਤੇ ਆਏ ਹੋਏ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਬੜਾ ਆਭਾਰੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਨਾਗੀ ਸਾਹਿਬ, ਇੰਦਰਜੀਤ ਜੀ, ਸਾਡਾ ਦੇਸ਼ ਜਿਹੜਾ ਬੜਾ ਮਹਾਨ ਆ ਤੇ ਡਾਕਟਰ ਅਲਾਮਾ ਇਕਬਾਲ ਵੀ ਇਹੋ ਹੀ ਕਹਿ ਗਏ ਕਿ "सारे जहां से अच्छा हिंदुस्तान हमारा, हम बुलबुलें हैं इसकी, ये गुलिस्तां हमारा।" ਤੁਸੀਂ ਬੱਚੇ ਨੂੰ ਪੁੱਛਿਆ ਕਿ ਤੁਸੀਂ ਸਰਪ੍ਰਾਈਜ਼ ਦਿੱਤਾ। ਸਰਪ੍ਰਾਈਜ਼ ਮੈਂ ਇਸ ਕਰਕੇ ਦਿੱਤਾ ਜਾਂ ਇਹਦੇ ਕਾਰਨ ਜਿਹੜੇ ਤੁਸੀਂ ਦੋਨੋਂ, ਇੱਕ ਤੇ ਨਾਗੀ ਸਾਹਿਬ ਨੇ ਤੇ ਇੱਕ ਤੁਸੀਂ ਤੇ ਸਾਨੂੰ ਬਹੁਤ ਦਿਨ ਹੋ ਗਏ ਸੀ ਮਿਲਿਆਂ ਨੂੰ ਜਾਂ ਇਕੱਠੇ ਬੈਠਿਆਂ ਨੂੰ, ਸਿਵਾਏ ਵਿਆਹਾਂ ਦੀਆਂ ਪਾਰਟੀਆਂ ਤੋਂ, ਜਿੱਥੇ ਅਸੀਂ ਵਿਆਹਾਂ ਦੀਆਂ ਗੱਲਾਂ ਕਰਦੇ ਰਹੇ ਤੇ ਬਾਕੀ ਨਹੀਂ ਕਰ ਸਕੇ। ਤੇ ਬਾਕੀ ਇਹ ਉਸ ਵਾਹਿਗੁਰੂ ਦੀ, ਅਕਾਲ ਪੁਰਖ ਦੀ, ਕੁੱਲ ਮਾਲਕ ਦੀ ਬੜੀ ਮੇਰੇ ਤੇ ਕਿਰਪਾ ਵਾ ਕਿ ਮੈਂ ਖੁਦ ਵੀ ਤਕਰੀਬਨ ਇਸੇ ਹੀ ਪਿਛਲੇ ਮਹੀਨੇ ਮੇਰਾ ਜਨਮ ਦਿਨ ਸੀ, ਉਹ ਵੀ ਮਨਾਇਆ ਗਿਆ ਸੀ। ਤੇ ਅੱਜ ਮੇਰੇ ਹੋਣਹਾਰ ਬੱਚੇ ਸਰਦਾਰ ਜਸਬੀਰ ਸਿੰਘ ਚਾਹਲ, ਜਿਹੜਾ ਕਿ ਐਮ ਡੀ ਆ ਚਾਹਲ ਟੀ ਵੀ ਸੈਂਟਰ ਤੇ ਫਰਨੀਚਰ ਹਾਊਸ ਦਾ ਇੱਥੇ ਤੇ ਘਰ, ਤੇ ਇਹ ਉਸ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਕਿਰਪਾ ਸਦਕਾ ਅਸੀਂ ਮੌਜਾਂ ਮਾਣਨ ਡਏ ਹਾਂ। ਤੇ ਉਹਦੇ ਅੱਗੇ ਇਹੋ ਅਰਦਾਸ ਆ ਕਿ ਇੱਦਾਂ ਹੀ ਇਹ ਖੁਸ਼ੀਆਂ ਖੇੜੇ ਆਉਂਦੇ ਰਹਿਣ ਤੇ ਅਸੀਂ ਹੱਸਦੇ ਖੇਡਦੇ ਤੇ ਆਪਣੀ ਇੱਦਾਂ ਜ਼ਿੰਦਗੀ ਬਤੀਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਗੀ ਸਾਹਿਬ, ਦੱਸ ਦਿਓ, ਜਨਮ ਦਿਨ ਤੇ ਆਏ ਹੋ, ਵਧਾਈ ਦਿੱਤੀ।
ਅੱਜ ਸਾਡੇ ਸਾਰਿਆਂ ਲਈ, ਖਾਸ ਕਰਕੇ ਚਾਹਲ ਪਰਿਵਾਰ ਲਈ ਬੜਾ ਹੀ ਸੁਭਾਏਮਾਨ ਸਮਾਂ ਹੈ ਤੇ ਜਿੱਥੇ ਅੱਜ ਅਸੀਂ ਆਪਣੇ ਪੁੱਤਰ ਦਾ ਜਨਮ ਦਿਨ ਮਨਾ ਰਹੇ ਹਾਂ। ਤੇ ਮੈਂ ਇਸ ਗੱਲ ਨੂੰ ਸਾਰਿਆਂ ਨੂੰ ਆਪਣੇ ਵੱਲੋਂ, ਵਾਸਫ ਧਾਰੀਵਾਲ ਵੱਲੋਂ, ਚਾਹਲ ਸਾਹਿਬ ਨੂੰ, ਜਸਬੀਰ ਸਿੰਘ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਮੇਰੇ ਵਿਚਾਰ ਦੇ ਮੁਤਾਬਕ ਤੇ ਕਈ ਗੱਲਾਂ ਲੋਕ ਕਰਦੇ ਨੇ ਵੀ ਕਿਸੇ ਨੇ ਕੋਈ ਸਵਰਗ ਜਾਂ ਨਰਕ ਵੇਖਿਆ ਵਾ, ਨਹੀਂ ਵੇਖਿਆ ਕਿਸੇ ਨੇ, ਕੋਈ ਇਹ ਦੱਸ ਨਹੀਂ ਸਕਦਾ ਕੁਛ ਵੀ ਆ। ਲੇਕਿਨ ਮੇਰੇ ਵਿਚਾਰ ਦੇ ਮੁਤਾਬਕ ਅੱਜ ਜਿਸ ਇਨਸਾਨ ਦੀ ਔਲਾਦ ਚੰਗੀ ਆ, ਉਹਦਾ ਇੱਥੇ ਸਵਰਗ ਵਾ, ਜਿਹਦੀ ਔਲਾਦ ਮਾੜੀ ਆ, ਉਹਦਾ ਇੱਥੇ ਨਰਕ ਹੈ। ਤੇ ਉਹਦੇ ਵਿੱਚ ਹੀ ਸਾਡੇ ਚਾਹਲ ਸਾਹਿਬ, ਉਹਦੇ ਵਿੱਚ ਖੁਦ ਮੈਂ ਵੀ ਆਉਂਦਾ ਵਾਂ, ਤੇ ਸਾਡੇ ਪਰਿਵਾਰ ਜਿਹੜੇ ਨੇ ਬਹੁਤ ਹੀ ਚੰਗੇ ਨੇ ਤੇ ਸਾਡਾ ਪੂਰਾ ਇੱਜ਼ਤ ਮਾਣ ਕਰਦੇ ਨੇ। ਤੇ ਮੈਂ ਫੇਰ ਆਪਣੇ ਵੱਲੋਂ ਇੱਕ ਵਾਰੀ ਚਾਹ ਜਸਬੀਰ ਸਿੰਘ ਨੂੰ, ਚਾਹਲ ਸਾਹਿਬ ਹੋਣਾਂ ਨੂੰ, ਉਹਨਾਂ ਦੇ ਮਿਸਿਜ਼ ਹੋਣਾਂ ਨੂੰ ਆਪਣੇ ਵੱਲੋਂ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।